ਬੜੀ ਖੁਸ਼ੀ ਦੀ ਗੱਲ ਹੈ ਵੀ ਬਟਾਲਾ ਵਾਸੀ ਅਕਸਰ ਬਟਾਲੇ ਹਲਕੇ ਨੂੰ ਪਛੜਿਆ ਏਰੀਆ ਕਿਹਾ ਜਾਂਦਾ ਸੀ ਕਿਉਂਕਿ ਮੈਂ ਇਹ ਨਹੀਂ ਕਹਿੰਦਾ ਵੀ ਚਲੋ ਜਿੰਨਾਂ ਜਿੰਨਾਂ ਦੀ ਜ਼ਿੰਮੇਵਾਰੀ ਲੱਗੀ ਡਿਊਟੀਆਂ ਲੱਗੀਆਂ ਲੋਕਾਂ ਨੇ ਤੇ ਵੋਟਾਂ ਪਾਉਣੀਆਂ ਹੁੰਦੀਆਂ ਲੋਕਾਂ ਦਾ ਫਰਜ਼ ਹੁੰਦਾ ਪਰ ਅੱਗੋ ਅਗਲਿਆਂ ਤੇ ਵੀ ਡਿਪੈਂਡ ਹੁੰਦਾ ਵੀ ਕਿੰਨੀ ਕਿ ਮਿਹਨਤ ਕਰਨੀ ਆ ਸੋ ਮੈਂ ਅੱਜ ਮਾਣ ਨਾਲ ਖੁਸ਼ੀ ਨਾਲ ਇਹ ਗੱਲ ਕਹਿ ਸਕਦਾ ਜਿਉ ਜੋ ਜਿੱਥੇ ਜਿੱਥੇ ਕੋਈ ਕਮੀ ਨਜ਼ਰ ਆ ਰਹੀ ਆ ਸਰਕਾਰ ਵੱਲੋਂ ਔਰ ਅਫਸਰਾਂ ਵੱਲੋਂ ਸਾਡੇਆਂ ਵੱਲੋਂ ਕੋਈ ਕਮੀ ਜਿਹੜੀ ਆ ਉਹਨੂੰ ਰਹਿਣ ਨਹੀਂ ਦਿੱਤੀ ਜਾ ਰਹੀ ਸਟੈਪ ਬਾਈ ਸਟੈਪ ਆਪਾਂ ਜਿਹੜੀਆਂ ਉਹ ਕਮੀਆਂ ਨੂੰ ਪੂਰਾ ਕਰਦੇ ਹੋਏ ਨਜ਼ਰ ਆ ਰਹੇ ਆਂ ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ ਚਾਰ ਨਵੇਂ ਟਰੈਕਟਰ ਜਿਹੜੇ ਆ ਤੁਹਾਡੇ ਸਾਹਮਣੇ ਜਿਨ੍ਹਾਂ ਨੂੰ ਅੱਜ ਆਪਾਂ ਗਰਾਊਂਡ ਤੇ ਉਤਾਰਾਂਗੇ ਤਾਂ ਜੋ ਕਿ ਸਾਡੇ ਸ਼ਹਿਰ ਦੇ ਵਿੱਚੋਂ ਜਿਹੜੀ ਕੂੜੇ ਦੀ ਹੋਰ ਸਮੱਸਿਆ ਵਾ ਉਹਨਾਂ ਦਾ ਵੀ ਆਪਾਂ ਹੱਲ ਕਰ ਸਕੀਏ ਉਸ ਤੋਂ ਬਾਅਦ ਤੁਸੀਂ ਦੇਖਿਆ ਹੋਊਗਾ ਦੀਵਾਲੀ ਵਾਲੇ ਦਿਨ ਜਿਹੜੀਆਂ ਸਾਡੀਆਂ ਫਾਇਰ ਦੀਆਂ ਜਿਹੜੀਆਂ ਗੱਡੀਆਂ ਸੀ ਮੈਂ ਇੱਕ ਗੱਲ ਤੇ ਮਾਨਣਾ ਕਹਿ ਸਕਦਾ মিডিਆ ਨਾਲੋਂ ਤੇਜ਼ ਉਹਨਾਂ ਤੋਂ ਪਹੁੰਚ ਤੋਂ ਪਹਿਲਾਂ ਅਸੀਂ ਅੱਗ ਬੁਝਾਈ ਹੁੰਦੀ ਸੀ ਇਹ ਗੱਲ ਮੰਨਦੇ ਹੋ ਕਿ ਨਹੀਂ ਮੰਨਦੇ ਸੋ ਮੈਂ ਆਪਣੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਉਹਨਾਂ ਦਾ ਧੰਨਵਾਦ ਕਰਦਾ ਹਾਂ ਆਪਣੇ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ ਹਾਂ ਕਿਉਂਕਿ ਜਿਹੜਾ ਦਿਨ ਤਿਹਾੜ ਹੁੰਦਾ ਇਹਦੇ ਵਿੱਚ ਸ਼ਹਿਰ ਵਾਲੇ ਤੇ ਖੁਸ਼ੀਆਂ ਚ ਝੂਮਰੇ ਉੱਠਦੇ ਆ ਪਰ ਜਿਹੜੀ ਅਫਸਰ ਜਾਂ ਸਾਡੇ ਵਰਗੇ ਸਿਆਸੀ ਬੰਦੇ ਹੁੰਦੇ ਨੇ ਇਹਨਾਂ ਦੀ ਜਾਨ ਜਿਹੜੀ ਆ ਉਹ ਕੜਕੀ ਚ ਫਸੀ ਹੁੰਦੀ ਆ ਵੀ ਪਰਮਾਤਮਾ ਸੁੱਖੀ ਸੰਦੀ ਜਿਹੜਾ ਇਹ ਦਿਨ ਕਢਾ ਦੇਵੇ ਪਰ ਬਟਾਲੇ ਚ ਦੋਕ ਐਸੀਆਂ ਜਿਹੜੀਆਂ ਅੱਗ ਵਾਲੀਆਂ ਘਟਨਾਵਾਂ ਨਜ਼ਰ ਆਈਆਂ ਸੀ ਇੱਕ ਕੁਸ਼ਲਿਆ ਦੇ ਵੀ ਹਸਪੀਟਲ ਸਾਹਮਣੇ ਇੱਕ ਝੁੱਗੀਆਂ ਦੇ ਵਿੱਚ ਸੋ ਸਾਡੀਆਂ ਟੀਮਾਂ 24 ਘੰਟੇ ਤਿਆਰ ਪਰ ਤਿਆਰ ਬੈਠੀਆਂ ਸੀ ਵੀ ਕਿਤੇ ਨਾ ਕਿਤੇ ਕੋਈ ਵੀ ਅਗਰ ਮਿਸਐਪ ਨਹੀਂ ਕਹੋਂਦੀ ਆ ਤੇ ਆਪਾਂ ਸਮੇਂ ਸਿਰ ਪਹਿਲਾਂ ਉਹਨੂੰ ਕਵਰ ਕਰ ਦਿੰਗੇ ਤੇ ਉਹ ਮੈਂ ਧੰਨਵਾਦ ਕਰਦਾ ਸਾਰੀ ਟੀਮ ਦਾ ਜਿਨੇ ਬਾਕੂਬੀ ਆਪਣੀ ਡਿਊਟੀ ਨਿਭਾਈ ਹੈ ਔਰ ਮੈਂ ਸਲੂਟ ਹੈ ਇਨ ਆਫਸਰਾਂ ਨੂੰ ਜਿਹੜੇ ਰਾਤ ਦਿਨ 24 ਘੰਟੇ ਇਹਨਾਂ ਨੇ ਆਪਣੀ ਡਿਊਟੀ ਦੇ ਹਾਜ਼ਰ ਰਹਿ ਕੇ ਆਪਣੇ ਬਟਾਲੇ ਲੋਕਾਂ ਦੀ ਜਿਹੜੀ ਸੇਵਾ ਕੀਤੀ ਹੈ ਉਹ ਇਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ ਵੀ ਜਦੋਂ ਕਿਤੇ ਬਿਲਡਿੰਗਾਂ ਢਹ ਢੇਰੀ ਹੋ ਜਾਂਦੀਆਂ ਸੀ ਸਾਨੂੰ ਅੰਦਰੋਂ ਬੰਦੇ ਕੱਢਣ ਦੇ ਵਿੱਚ ਦਿੱਕਤ ਆਉਂਦੀ ਸੀ ਇਹਦੇ ਨਾਲ ਨਾਲ ਇੱਕ ਤੇ ਆਪਾਂ ਉਹ ਵੀ ਕੰਮ ਕਰ ਸਕਦੇ ਹਾਂ ਔਰ ਨਾਲ ਦੇ ਨਾਲ ਜਿਤਨਾ ਵੀ ਉੱਚੀਆਂ ਬਿਲਡਿੰਗਾਂ ਨੇ ਜਿਤਨਾ ਕੋਈ ਅੱਗੇ ਜ਼ਿਆਦਾ ਲੱਗ ਜਾਂਦੀ ਹੈ ਸਾਨੂੰ ਇਹਨੂੰ ਪ੍ਰਾਪਰਲੀ ਇਹ ਇੱਕ ਨਵੀਂ ਆਧੁਨਿਕ ਢੰਗ ਦੀ ਜਿਹੜੀ ਗੱਡੀ ਆਪਾਂ ਲੈ ਕੇ ਆਏ ਆਂ ਵੀ ਆਪਾਂ ਤੇ ਇਹੋ ਪਰਮਾਤਮਾ ਅਗੇ ਅਰਦਾਸ ਬੇਨਤੀ ਕਰਦੇ ਆਂ ਵੀ ਕੋਈ ਵੀ ਐਸੀ ਮਿਸ ਹੈਪਨਿੰਗ ਨਾ ਹੋਵੇ ਪਰ ਜੇ ਇਹਨ ਕਿਸ ਹੁੰਦੀ ਆ ਤੇ ਅਸੀਂ ਤਿਆਰ ਬਰ ਤਿਆਰ ਰਹੀਏ ਸੋ ਮੈਂ ਸਾਰੀ ਸਮੁੱਚੀ ਟੀਮ ਦਾ ਕਮਿਸਟਰ ਸਾਹਿਬ ਦਾ ਸਾਰੀ ਟੀਮ ਜਿੰਨੀ ਵੀ ਸਾਡੇ ਅਫਸਰ ਸਾਹਿਬ ਸਬਾਨ ਸਾਡੇ ਸ਼ਰਮਾ ਸਾਹਿਬ ਸੋ ਇੱਕ ਪਰਿਵਾਰ ਇੱਕ ਟੀਮ ਨਾਲ ਹੀ ਕੰਮ ਜਿਹੜਾ ਹਮੇਸ਼ਾ ਸਕਸੈਸਫੁਲ ਹੁੰਦਾ ਮੈਂ ਰਹਿਣੀ ਹੈ ਇਹਨਾਂ ਦਾ